ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਪੰਜ ਦਿਨਾਂ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ ਆਉਂਦੇ ਦਿਨਾਂ ਦੇ ਵਿੱਚ ਤੇ ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ, ਇਹ ਤੁਹਾਨੂੰ ਅਪਡੇਟ ਰਿਪੋਰਟ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨੀ ਆ। ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਬੀਤੇ ਚੌਵੀ ਘੰਟਿਆਂ ਦੇ ਵਿੱਚ ਉਨਤਾਲੀ ਦਸ਼ਮਲਵ ਅੱਠ ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਪੰਜਾਬ ਦੇ ਵਿੱਚ ਤੇ ਮੈਕਸੀਮਮ ਟੈਂਪਰੇਚਰ ਜਿਹੜੇ ਪੈਂਤੀ, ਛੱਤੀ, ਸੈਂਤੀ ਦੇ ਆਸ-ਪਾਸ ਜਿਹੜੇ ਚੱਲਦੇ ਪਏ ਸੀ। ਪਹਾੜਾਂ ਦੇ ਲਾਗੇ ਟੈਂਪਰੇਚਰ ਘੱਟ ਨੇ, ਉੱਥੇ ਤੇਤੀ, ਚੌਂਤੀ, ਪੈਂਤੀ ਤੇ ਜਿਵੇਂ ਜਿਵੇਂ ਆਪਾਂ ਪਿਛਾਂਹ ਨੂੰ ਜਾਂਦੇ ਹਾਂ ਤੇ ਟੈਂਪਰੇਚਰ ਪਿਛਲੇ ਜ਼ਿਲ੍ਹਿਆਂ ਦੇ ਵਿੱਚ ਵੱਧ ਨੇ, ਕਿਉਂਕਿ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਫਿਲਹਾਲ ਘੱਟ ਲੱਗਿਆ ਬੀਤੇ ਦੋ ਤਿੰਨ ਦਿਨਾਂ ਦੇ ਵਿੱਚ। ਜੇਕਰ ਹਰਿਆਣਾ ਦੀ ਗੱਲ ਕਰੀਏ ਜੀ, ਪਲਵਲ ਜ਼ਿਲ੍ਹਾ, ਪਲਵਲ ਖੇਤਰ ਸਭ ਤੋਂ ਗਰਮ ਖੇਤਰ ਰਿਹਾ ਛੱਤੀ ਦਸ਼ਮਲਵ ਨੌ ਡਿਗਰੀ ਦੇ ਨਾਲ ਤੇ ਉੱਥੇ ਟੈਂਪਰੇਚਰ ਹੈ ਤੇਤੀ, ਚੌਂਤੀ, ਪੈਂਤੀ, ਛੱਤੀ ਦੇ ਆਸ-ਪਾਸ ਚੱਲਦੇ ਪਏ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ ਤੇ ਭਾਰੀ ਮੀਂਹ ਦਰਜ ਹੋਣਗੇ ਪੰਜਾਬ ਦੇ ਵਿੱਚ। ਅੱਜ ਵੀ ਪੰਜਾਬ ਦੇ ਵਿੱਚ ਦੁਪਹਿਰ ਤੋਂ ਬਾਅਦ ਬੱਦਲ ਬਣਿਆ, ਜਿਹੜਾ ਕਿ ਕੁਛ ਖੇਤਰਾਂ ਦੇ ਵਿੱਚ ਘੱਟ ਖੇਤਰੀ ਕਾਰਵਾਈਆਂ ਕਰਾ ਕੇ ਗਿਆ, ਪਰ ਜਿੱਥੇ ਕਰਾ ਕੇ ਗਿਆ ਉੱਥੇ ਤਕੜੀ ਕਾਰਵਾਈਆਂ ਹੋਈਆਂ ਤੇ ਕੁਛ ਖੇਤਰਾਂ ਦੇ ਵਿੱਚ ਭਾਰੀ ਮੀਂਹ ਵੀ ਦਰਜ ਹੋਏ ਨੇ, ਕੁਛ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਲੱਗੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਅਗਲੇ ਦੋ ਤਿੰਨ ਦਿਨ ਹੋਣਗੇ, ਟੁੱਟਵੇਂ ਤੌਰ 'ਤੇ ਯਾਨੀ ਕਿ ਹਲਕੇ ਦਰਮਿਆਨੇ ਮੀਂਹ ਜਾਰੀ ਰਹਿਣਗੇ, ਖਾਸ ਕਰ ਦੁਆਬਾ ਖੇਤਰ, ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਹਰਿਆਣੇ ਦੇ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਯਮੁਨਾ ਨਗਰ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਇਹਨਾਂ ਖੇਤਰਾਂ ਦੇ ਵਿੱਚ ਤੇ ਹਿਮਾਚਲ, ਸ਼ਿਮਲਾ ਯਾਨੀ ਕਿ ਪਹਾੜਾਂ ਦੇ ਵਿੱਚ ਗਤੀਵਿਧੀਆਂ ਮੌਨਸੂਨ ਦੀਆਂ ਜਾਰੀ ਰਹਿਣਗੀਆਂ। ਇਸ ਤੋਂ ਇਲਾਵਾ ਜਿਹੜੇ ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਕਪੂਰਥਲਾ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲੇ ਦੇ ਖੇਤਰ ਤੇ ਗੁਰਦਾਸਪੁਰ, ਪਠਾਨਕੋਟ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਟੁੱਟਵੇਂ ਤੌਰ 'ਤੇ ਲੱਗਣਗੇ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ। ਇਸ ਤੋਂ ਇਲਾਵਾ ਇੱਕ ਪੱਛਮੀ ਸਿਸਟਮ ਐਕਟਿਵ ਲੈਵਲ ਦਾ ਆ ਰਿਹਾ, ਜਿਹੜਾ ਕਿ ਤੇਈ ਚੌਵੀ ਤਰੀਕ ਤੋਂ ਸਰਗਰਮ ਹੋ ਸਕਦਾ, ਜਿਹਦੇ ਸਦਕਾ ਪੰਜਾਬ ਦੇ ਵਿੱਚ ਅਤੀ ਭਾਰੀ ਮੀਂਹ ਦਰਜ ਹੋਣਗੇ, ਪਹਾੜਾਂ ਦੇ ਵਿੱਚ ਗਤੀਵਿਧੀਆਂ ਵਧਣਗੀਆਂ ਮੀਂਹਾਂ ਦੀਆਂ ਤੇ ਇਹ ਸਿਸਟਮ ਨੂੰ ਸਪੋਰਟ ਕਰਨਗੀਆਂ ਮੌਨਸੂਨ ਦੀਆਂ ਹਵਾਵਾਂ, ਮੌਨਸੂਨ ਦੀਆਂ ਪੌਣਾਂ। ਪੁਰੇ ਦੀ ਹਵਾ ਖੁੱਲ੍ਹ ਕੇ ਚੱਲੇਗੀ ਇੱਕੀ ਬਾਈ ਤਰੀਕ ਤੋਂ, ਹੋ ਸਕਦਾ ਬਾਈ ਦੇ ਸ਼ਾਮ ਤੋਂ ਪੁਰਾ ਚੱਲ ਪਏ। ਜਿੱਥੇ ਪੁਰਾ ਚੱਲ ਗਿਆ ਉੱਥੇ ਤੇਈ ਤਰੀਕ ਤੋਂ ਸਿਸਟਮ ਹੈ ਜਿਹੜਾ ਸ਼ੁਰੂ ਹੋ ਸਕਦਾ ਤੇ ਭਾਰੀ ਮੀਂਹ ਪੰਜਾਬ ਦੇ ਵਿੱਚ ਦਰਜ ਹੋਣਗੇ। ਖਾਸ ਕਰ ਮੋਟੇ ਤੌਰ 'ਤੇ ਜੇਕਰ ਅੰਦਾਜ਼ਾ ਲਾਉਂਦੇ ਹਾਂ ਤੇ ਪੱਛਮੀ ਜ਼ਿਲ੍ਹਿਆਂ ਤੋਂ ਲੈ ਕੇ ਯਾਨੀ ਕਿ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਆਸਾਰ ਨੇ। ਜਿਹੜੇ ਵਿੱਚ ਖੇਤਰ ਰਹਿ ਗਏ ਕੇਂਦਰੀ ਮਾਲਵੇ ਦੇ, ਜਿਨ੍ਹਾਂ ਦੇ ਵਿੱਚ ਮੋਗਾ ਹੋ ਗਿਆ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਹਲਕੇ ਤੋਂ ਲੈ ਕੇ ਦਰਮਿਆਨੇ, ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਜਿੱਥੇ ਬੱਦਲ ਐਕਟਿਵ ਹੋ ਗਿਆ ਤੇ ਉੱਥੇ ਤਗੜੇ ਭਾਰੀ ਮੀਂਹ ਵੀ ਦਰਜ ਹੋ ਸਕਦੇ ਨੇ। ਸੋ ਇੱਥੇ ਆਸਾਰ ਜਿਹੜੇ ਫਿਫਟੀ ਫਿਫਟੀ ਨੇ। ਇਸ ਤੋਂ ਇਲਾਵਾ ਤਾਜ਼ਾ ਅਪਡੇਟ 'ਤੇ ਜੋ ਨਜ਼ਰ ਲਾਵਾਂਗੇ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਆ, ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਇਹ ਵਾਰਨਿੰਗ ਹੈਗੀ ਆ। ਉੱਨੀ ਤਰੀਕ ਦੀ ਤਰੀਕ ਜਿਹੜੀ ਪਈ ਹੋਈ ਆ ਤੇ ਅੱਜ ਦੇ ਲਈ ਹੈਵੀ ਰੇਨ ਦੇ ਅਲਰਟ ਸੀ ਤੇ ਉਸ ਬਾਅਦ ਯਾਨੀ ਕੱਲ੍ਹ ਪਰਸੋਂ ਚੌਥੇ ਅਲਰਟ ਤਾਂ ਨਹੀਂ ਆ, ਪਰ ਜਿਹੜੇ ਅਲਰਟ ਹੈਗੇ ਆ ਤੇਈ, ਚੌਵੀ, ਪੱਚੀ ਤੋਂ ਮੁੜ ਤੋਂ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। ਭਾਰੀ ਮੀਂਹ ਐਜ਼ it ਉਸੇ ਤਰ੍ਹਾਂ ਜਾਰੀ ਰਹਿਣਗੇ, ਯਾਨੀ ਕਿ ਅਗਸਤ ਦੇ ਅਖੀਰ ਤੱਕ ਮੌਸਮ ਦੇ ਵਿੱਚ ਵੱਡਾ ਫੇਰਬਦਲ ਸੰਭਵ ਨਹੀਂ ਆ, ਮੀਂਹਾਂ ਦਾ ਸਿਲਸਿਲਾ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ। ਸ਼ੁਕਰੀਆ।